ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਜੈ ਜੈ ਸ਼੍ਰੀ ਰਾਮ, ਜੈ ਗੁਰੂ ਗੋਰਖਨਾਥ। ਮੈਂ ਯੋਗੀ ਛੋਟੂ ਨਾਥ ਮੀਆਂ ਵਿੰਡ ਤੋਂ ਬੋਲ ਰਹੇ ਹਾਂ ਔਰ ਮੈਂ ਇੱਕ ਸੰਗਤ ਨੂੰ ਔਰ ਆਪਣੇ ਪੰਜਾਬ ਨੂੰ, ਪੂਰੇ ਹਿੰਦੁਸਤਾਨ ਨੂੰ ਇੱਕ ਸੰਦੇਸ਼ਾ ਦੇਣਾ ਚਾਹੁੰਦਾ ਹੂੰ ਕਿ ਆਪਣੇ ਹਿੰਦੁਸਤਾਨ 'ਚ, ਆਪਣੇ ਪੰਜਾਬ 'ਚ ਜ਼ਿਆਦਾ ਹੈ, ਆਪਣਾ ਧਰਮ ਬਦਲ ਰਹੇ ਹੈ ਤੇ ਕ੍ਰਿਸਚੀਅਨ ਬਣ ਰਹੇ ਹੈ। ਤੇ ਆਪਣੇ ਧਰਮ ਦੇ ਲਈ ਗੁਰੂ ਗੋਬਿੰਦ ਸਿੰਘ ਨੇ ਆਪਣੇ ਬੱਚੇ ਵਾਰਤੇ ਔਰ ਛੋਟੇ ਛੋਟੇ ਬੱਚੇ ਜਦੋਂ ਕੰਧਾਂ 'ਚ ਚਿਣੇ ਗਏ, ਉਦੋਂ ਉਹਨਾਂ ਨੇ, ਮੁਸਲਮਾਨਾਂ ਨੇ ਕਿਹਾ ਵੀ ਤੁਸੀਂ ਆਪਣਾ ਧਰਮ ਬਦਲ ਲਓ, ਮੈਂ ਤੁਹਾਨੂੰ ਛੱਡ ਦਿੰਦਾ ਹਾਂ। ਤੇ ਉਹਨਾਂ ਨੇ, ਛੋਟੇ ਬੱਚਿਆਂ ਨੇ ਕਿਹਾ ਵੀ ਨਹੀਂ, ਅਸੀਂ ਨਹੀਂ ਬਦਲਣਾ। ਉਹਨਾਂ ਨੇ ਆਪਣਾ ਗੁਰੂ ਮਹਾਰਾਜ ਦਾ, ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਦੇ ਦਿੱਤਾ ਧਰਮ ਦੇ ਲਈ, ਇੱਕ ਹਿੰਦੂ ਸਮਾਜ ਨੂੰ ਬਚਾਉਣ ਦੇ ਲਈ, ਪੂਰੇ ਹਿੰਦੁਸਤਾਨ ਦੇ ਵਿੱਚ ਹਿੰਦੂ ਸਮਾਜ ਦੀ ਇੱਕ ਮਹਿਮਾ ਨੂੰ ਬਚਾਉਣ ਲਈ, ਉਹਨੂੰ ਇੱਕ ਧਰਮ ਨੂੰ ਕਾਇਮ ਕਰਨ ਲਈ ਉਹਨੇ ਆਪਣਾ ਬਲੀਦਾਨ ਦੇ ਦਿੱਤਾ ਸੀਸ ਗ੍ਰੰਥ ਸਾਹਿਬ 'ਚ। ਤਾਂ ਮੇਰੀ ਇਹੀ ਬੇਨਤੀ ਹੈ ਸਾਰੀ ਪਰਜਾ ਨੂੰ ਕਿ ਦੇਖੋ, ਆਪਣਾ ਧਰਮ ਨਹੀਂ ਬਦਲਣਾ ਚਾਹੀਦਾ ਤੇ ਗੁਰੂ ਮਹਾਰਾਜ ਦਾ ਨਾਮ ਲੈਣਾ ਚਾਹੀਦਾ ਹੈ। ਤੇ ਆਪਣੇ ਧਰਮ ਨੂੰ ਬਦਲ ਕੇ ਆਪਾਂ ਆਪਣੇ ਧਰਮ ਦਾ ਅਪਮਾਨ ਕਰ ਰਹੇ ਹਾਂ। ਤਾਂ ਮੇਰੀ ਇਹੀ ਬੇਨਤੀ ਹੈ ਸਾਰੇ ਪਰਜਾ ਅੱਗੇ, ਹਿੰਦੁਸਤਾਨ 'ਚ ਔਰ ਪੰਜਾਬ ਦੇ ਵਿੱਚ ਜਿੰਨੇ ਵੀ ਵਾਸੀ ਹੈ, ਆਪਣੇ ਧਰਮ ਨੂੰ ਕਾਇਮ ਰੱਖੋ, ਕਿਉਂਕਿ ਅਗਲਾ ਸਮਾਂ ਚਾਲੀ ਪੰਜਾਹ ਸਾਲ ਬਾਅਦ ਮਾੜਾ ਆ ਰਿਹਾ ਹੈ। ਦੇਖੋ, ਕਿੰਨੀ ਦੂਰ ਤੋਂ ਆ ਕੇ ਆਪਣੇ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ ਸਕੂਲ ਬਣਾ ਲਏ, ਸਿਫਾਰਸ਼ ਨਾਲ ਬੱਚੇ ਪਾਉਂਦੇ ਆ। ਤਾਂ ਮੇਰੀ ਬੇਨਤੀ ਹੈ ਜਿੰਨੇ ਵੀ ਕੋਈ ਅਮੀਰ ਆਦਮੀ ਜਾਂ ਅਕਾਲੀ ਦਲ, ਸ਼੍ਰੋਮਣੀ ਕਮੇਟੀ ਹੈ ਜਾਂ ਮੋਦੀ ਸਾਹਿਬ ਹੈ ਜਾਂ ਕੋਈ ਵੀ ਆਪਣੇ ਪ੍ਰਧਾ- ਪ੍ਰਧਾਨ ਮੰਤਰੀ ਮੋਦੀ ਸਾਹਿਬ ਹੈ, ਯੋਗੀ ਸ- ਯੋਗੀ ਜੀ ਹੈ ਸਾਡੇ ਗੁਰੂ ਜੀ, ਅਸੀਂ ਨਾਥ ਸੰਪਰਦਾ ਤੋਂ ਹੈ, ਇਹਨਾਂ ਨੂੰ ਮੇਰੀ ਬੇਨਤੀ ਹੈ ਵੀ ਚੰਗੇ ਸਕੂਲ ਬਣਾਓ, ਗਰੀਬ ਬੱਚਿਆਂ ਨੂੰ ਪੜ੍ਹਾਓ, ਕਿਉਂਕਿ ਲਾਲਚ ਦਿੰਦੇ ਆ ਬੱਚਿਆਂ ਨੂੰ ਪੜ੍ਹਾਉਣ ਦਾ। ਜਿਹੜਾ ਬੰ- ਬੱਚਾ ਕ੍ਰਿਸਚਨ ਦੇ ਵਿੱਚ ਜਾਊਗਾ ਜਾਂ ਕਿਸੇ ਸਕੂਲ 'ਚ ਪੜ੍ਹੂਗਾ ਤਾਂ ਉਹ ਉਸੇ ਦਾ ਹੀ ਗੁਣ ਗਾਊਗਾ ਨਾ, ਆਪਣਾ ਜੈ ਸ਼੍ਰੀ ਰਾਮ ਜਾਂ ਸਤਿ ਸ਼੍ਰੀ ਅਕਾਲ ਤੇ ਨਹੀਂ ਨਾ ਕਹੂਗਾ। ਤਾਂ ਮੇਰੀ ਇਹੀ ਬੇਨਤੀ ਹੈ ਕਿ ਆਪਣੇ ਧਰਮ ਨੂੰ ਕਾਇਮ ਰੱਖੋ ਔਰ ਆਪਣੀ ਸੰਸਥਾ ਨੂੰ ਅਪ- ਵਧਾਓ, ਹਿੰਦੂ ਧਰਮ ਦਾ ਰੱਖਿਆ ਕਰੋ। ਸਿੱਖ ਸਿੱਖ ਧਰਮ ਹੈ, ਉਹ ਵੀ ਆਪਣਾ ਹੀ ਹੈ, ਰਾਮ ਧਰਮ ਹੈ, ਇਹ ਵੀ ਆਪਣਾ ਹੀ ਹੈ, ਬਾਰਾਂ ਪੰਥ ਸਾਰੇ ਆਪਣੇ ਹੀ ਹੈ। ਤਾਂ ਮੇਰੀ ਇਹੀ ਬੇਨਤੀ ਹੈ, ਲਾਸਟ ਮੈਂ ਆਪਣੀ ਬਾਣੀ ਨੂੰ ਵਰ- ਵਿਸ਼ਰਾਮ ਦਿੰਦਾ ਹੂੰ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਦਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਦੀ ਫਤਿਹ।